ਮਨਮੁਖ ਮੂੜ ਸਾਧਿਆ। ਮਹਾਰਾਜ ਫਰਮਾਨ ਕਹਿੰਦੇ ਹੰਕਾਰੀਆਂ ਨੂੰ ਮਾਰ ਨਿਵਾਉਂਦੇ ਨੇ ਮਹਾਰਾਜ, ਉਹਨਾਂ ਦਾ ਹੰਕਾਰ ਨਾਸ਼ ਕਰ ਦਿੰਦੇ ਨੇ। ਜਿਹੜੇ ਮਨਮੁਖ ਨੇ, ਮੂਰਖ ਨੇ, ਉਹਨਾਂ ਨੂੰ ਸਾਧ ਕਰ ਦਿੰਦੇ ਨੇ, ਉਹਨਾਂ ਦਾ ਸੌਦਾ ਲਾਉਂਦੇ ਨੇ, ਯਾਨੀ ਉਹਨੂੰ ਸਾਧ ਦਿੰਦੇ ਨੇ, ਉਹਦੀ ਬੁਰਾਈ ਕੱਢ ਦਿੰਦੇ ਨੇ, ਉਹਦਾ ਹੰਕਾਰ ਦੂਰ ਕਰ ਦਿੰਦੇ ਨੇ। ਐਸੇ ਕਿਰਪਾਲੂ ਦਿਆਲੂ ਪਰਮੇਸ਼ਰ ਨੇ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਦੀ ਦੀਵਾਨ ਸੁਸ਼ੋਭਿਤ ਨੇ। ਬੜੀਆਂ ਸੰਗਤਾਂ ਦੂਰੋਂ ਦੂਰੋਂ ਆ ਕੇ ਆਪਣੀਆਂ ਭੇਟਾਵਾਂ ਰੱਖਦੇ ਨੇ। ਵਿਸ਼ੇਸ਼ ਕਰਕੇ ਕੋਈ ਅਸਤਰ ਸ਼ਸਤਰ ਘੋੜੇ ਲੈ ਕੇ ਆਉਂਦੇ ਨੇ ਜਿਹੜੇ, ਤੇ ਮਹਾਰਾਜ ਦੇ ਉਹਨਾਂ ਤੇ ਬੜੀ ਕਿਰਪਾ ਹੁੰਦੀ, ਦ੍ਰਿਸ਼ਟੀ ਰਹਿੰਦੀ। ਯੁੱਧ ਦਾ ਸਮਾਂ ਹੈ ਔਰ ਧਰਮ ਯੁੱਧ ਹੈ, ਕਿਸੇ ਇਸਤਰੀ ਵਾਸਤੇ ਨਹੀਂ, ਕਿਸੇ ਜ਼ਮੀਨ ਵਾਸਤੇ ਨਹੀਂ, ਕਿਸੇ ਰਾਜ ਵਾਸਤੇ ਨਹੀਂ। ਹਮੇਸ਼ਾ ਤਿੰਨ ਤਰ੍ਹਾਂ ਦੇ ਯੁੱਧ ਹੋਏ ਨੇ, ਜਰ, ਜੋਰ, ਜ਼ਮੀਨ, ਜਾਂ ਧਨ ਵਾਸਤੇ, ਜਾਂ ਇਸਤਰੀ ਵਾਸਤੇ, ਜਾਂ ਜ਼ਮੀਨ ਵਾਸਤੇ। ਅੱਜ ਤੱਕ ਦਾ ਇਤਿਹਾਸ ਸਾਰਾ ਹੀ ਦੱਸਦਾ ਵੀ ਤਿੰਨ ਪ੍ਰਕਾਰ ਦੇ ਯੁੱਧ ਹੋਏ, ਲੇਕਿਨ ਦਸਵੇਂ ਪਾਤਸ਼ਾਹ ਧਰਮ ਦਾ ਯੁੱਧ ਕਰਦੇ ਨੇ। ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ, ਜ਼ੁਲਮ ਰੋਕਣ ਵਾਸਤੇ ਮਹਾਰਾਜ ਨੇ ਯੁੱਧ ਕੀਤੇ ਨੇ। ਔਰ ਯੁੱਧ ਦੇ ਵਿੱਚ ਜਿੱਥੇ ਵੀ ਜਿਹੜਾ ਵੀ ਯੁੱਧ ਕੀਤਾ ਉਹ ਜਿੱਤੇ ਹੀ ਨੇ, ਕਿਤੇ ਹਾਰੇ ਨਹੀਂ। ਲੱਖਾਂ ਦੀ ਫੌਜਾਂ ਨਾਲ ਥੋੜ੍ਹੇ ਥੋੜ੍ਹੇ ਯੋਧਿਆਂ ਨੇ ਯੁੱਧ ਕੀਤਾ। ਔਰ ਮਹਾਰਾਜ ਦਰਬਾਰ ਸੁਸ਼ੋਭਿਤ ਨੇ, ਬੜੀਆਂ ਸੰਗਤਾਂ ਆ ਰਹੀਆਂ ਨੇ। ਪੂਰਬ ਦਾ ਇੱਕ ਭਾਈ ਲਾਲ ਸਿੰਘ ਆਇਆ, ਮਹਾਰਾਜ ਚਰਨਾਂ ਦੇ ਵਿੱਚ ਸਾਰੇ ਆਪਣੇ ਭੇਟਾ ਰੱਖ ਕੇ ਮਹਾਰਾਜ ਦੀ ਖੁਸ਼ੀਆਂ ਆਨੰਦ ਪ੍ਰਾਪਤ ਕਰ ਰਹੇ ਨੇ। ਭਾਈ ਲਾਲ ਸਿੰਘ ਦੀ ਵਾਰੀ ਆਈ, ਲਾਈਨ 'ਚ ਲੱਗਾ ਸੀ, ਇੱਕ ਢਾਲ ਲੈ ਕੇ ਆਇਆ, ਬੜਾ ਖੁਸ਼ ਹੈ ਕਿ ਬੜੀ ਕੀਮਤੀ ਢਾਲ ਲੈ ਕੇ ਆਇਆ। ਸੰਗਤਾਂ ਨੂੰ ਵੀ ਦੱਸਿਆ ਉਸਨੇ ਕਿ ਮਹਾਰਾਜ ਦੇ ਵਾਸਤੇ ਮੈਂ ਇੱਕ ਢਾਲ ਲੈ ਕੇ ਆਇਆ, ਗੈਂਡੇ ਦੀ ਢਾਲ ਹੈ, ਗੈਂਡੇ ਦੀ ਖੱਲ, ਗੋਲੀ ਵੀ ਇਸ 'ਤੇ ਅਸਰ ਨਹੀਂ ਕਰਦੀ, ਅਸਤਰ ਸ਼ਸਤਰ ਨੂੰ ਕੱਟ ਹੀ ਨਹੀਂ ਸਕਦਾ, ਇੰਨੀ ਮਜ਼ਬੂਤ ਢਾਲ ਹੈ। ਤੇ ਜਿਹੜੇ ਕੋਲ ਬੈਠੇ ਸਨ ਦਸਵੇਂ ਪਾਤਸ਼ਾਹ ਕੋਲ, ਕਹਿਣ ਲੱਗੇ ਮਹਾਰਾਜ ਭਾਈ ਲਾਲ ਸਿੰਘ ਢਾਲ ਲੈ ਕੇ ਆਏ ਨੇ, ਬੜੀ ਸਿਫਤ ਕਰਦੇ ਨੇ, ਸੱਚ ਵਿੱਚ ਗੈਂਡੇ ਦੀ ਢਾਲ ਹੁੰਦੀ ਐਸੀ, ਬੜੀ ਮਜ਼ਬੂਤ ਹੁੰਦੀ ਹੈ, ਕੋਈ ਇਸ ਨੂੰ ਤਲਵਾਰ ਇਤਿਆਦਿ ਨੇਜਾ ਕੱਟ ਹੀ ਨਹੀਂ ਸਕਦਾ।
ਭਾਈ ਲਾਲ ਸਿੰਘ ਕਹਿੰਦਾ, ਮਹਾਰਾਜ ਬੰਦੂਕ ਦੀ ਗੋਲੀ ਵੀ ਕੁਝ ਨਹੀਂ ਕਰ ਸਕਦੀ। ਮਹਾਰਾਜ ਕਹਿਣ ਲੱਗੇ, ਬੰਦੂਕ ਦੀ ਗੋਲੀ ਬੜੀ ਭੈੜੀ ਹੁੰਦੀ ਹੈ, ਇਹ ਪਾੜ ਕੇ ਲੰਘ ਜਾਂਦੀ। ਭਾਈ ਲਾਲ ਸਿੰਘ ਨੂੰ ਹੰਕਾਰ ਆ ਗਿਆ ਵੀ ਸਾਰੇ ਬੜੀ ਸਿਫਤ ਕਰ ਰਹੇ ਸਨ। ਕਹਿੰਦਾ, ਮਹਾਰਾਜ ਗੋਲੀ ਮਾਰ ਕੇ ਵੇਖ ਲਓ, ਭਾਵੇਂ ਗੋਲੀ ਵੱਜ ਕੇ ਡਿੱਗ ਜਾਏਗੀ, ਪਿੱਛੇ ਕੁਛ ਨਹੀਂ ਵਿਗੜਨ ਲੱਗਾ ਇਸ ਢਾਲ ਦਾ। ਐਸੇ ਹੰਕਾਰ ਨਾਲ ਸੇ ਬੋਲਿਆ। ਮਹਾਰਾਜ ਦੇਖਿਆ ਤੇ ਹੰਕਾਰੀ ਹੋ ਗਿਆ। ਕਹਿੰਦੇ ਅਸਤਰ ਐਸਾ ਹੀ ਹੋਣਾ ਚਾਹੀਦਾ, ਸ਼ਸਤਰ ਐਸਾ ਹੀ ਹੋਣਾ ਚਾਹੀਦਾ ਜਿਹੜਾ ਦੂਸਰੇ ਨੂੰ ਨੁਕਸਾਨ ਤਾਂ ਕਰ ਲਏ, ਆਪਣੇ ਆਪ ਦਾ ਬਚਾਅ ਕਰ ਲਏ। ਕੋਈ ਨਹੀਂ, ਕੱਲ੍ਹ ਅਸੀਂ ਇਹਦੀ ਪ੍ਰੀਖਿਆ ਕਰਾਂਗੇ, ਵੇਖ ਲੈਣਾ ਮਹਾਰਾਜ। ਇੱਦਾਂ ਕਹਿ ਕੇ ਉੱਠਿਆ। ਜਦੋਂ ਵਾਪਸ ਮੁੜਿਆ ਤਾਂ ਕਈ ਸਾਰੇ ਸ਼ਰਧਾਲੂ ਪ੍ਰੇਮੀ ਮਿਲੇ, ਜਿਹੜੇ ਸ਼ਰਧਾ ਰੱਖਣ ਵਾਲੇ। ਕਹਿੰਦੇ ਵੀ ਕੀ ਬੋਲ ਆਇਆ ਤੂੰ? ਕੱਲ੍ਹ ਵੇਖ ਲਿਓ ਤੁਸੀਂ, ਇਸ ਗੋਲੀ ਨਹੀਂ ਕੁਛ ਅਸਰ ਕਰ ਸਕਦੀ। ਮਹਾਰਾਜ ਜੋ ਮਰਜ਼ੀ ਕਰ ਸਕਦੇ, ਤੂੰ ਕਹਿੰਦਾ ਇਸ ਤੇ ਗੋਲੀ ਨਹੀਂ ਅਸਰ ਕਰ ਸਕਦੀ। ਇੱਕਦਮ ਖਿਆਲ ਆਇਆ, ਮੈਂ ਕੀ ਬੋਲਿਆ, ਸੱਚਮੁੱਚ ਦਸਵੇਂ ਪਾਤਸ਼ਾਹ ਦੀ ਤਾਕਤ ਹੈ, ਜੋ ਮਰਜ਼ੀ ਕਰ ਲੈਣੇ ਤਾਂ। ਤੇ ਮੈਂ ਬੜੇ ਗਲਤ ਲਫ਼ਜ਼ ਬੋਲ ਆਇਆ, ਹੰਕਾਰ ਦੇ ਬਸ ਬੋਲ ਆਇਆ, ਮੂੰਹ ਚੋਂ ਨਿਕਲ ਗਏ। ਹੁਣ ਬੇਨਤੀਆਂ ਕਰਦਾ, ਕੀ ਕਰਾਂ ਮੈਂ? ਕੋਈ ਬਜ਼ੁਰਗ ਬੈਠੇ ਸਨ, ਕਹਿੰਦੇ ਮਹਾਰਾਜ ਜਿਤਨੇ ਦਿਆਲੂ ਵੀ ਤਰ੍ਹਾਂ, ਇਹਨਾਂ ਵਰਗਾ ਕਿਰਪਾਲੂ ਦਿਆਲੂ ਵੀ ਕੋਈ ਨਹੀਂ, ਤੂੰ ਅਰਦਾਸ ਕਰ ਦੇ ਮਹਾਰਾਜ ਚਰਨਾਂ ਦੀ ਅਰਦਾਸ ਕਰ। ਜਾ ਕੇ ਦਰਬਾਰ 'ਚ ਖੜਾ ਹੋ ਗਿਆ ਤੇ ਅਵਲ ਦਾ ਪ੍ਰਸ਼ਾਦ ਕਰਾਤਾ, ਕੜਾਹ ਪ੍ਰਸ਼ਾਦ ਦੇਗ ਕਰਾਈ, ਨਾਲੇ ਅਰਦਾਸ ਕਰਦੇ, ਹੇ ਮਹਾਰਾਜ ਆਪ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਗਰੀਬਾਂ ਦੇ ਮਾਣ ਹੋ ਆਪ। ਮੈਂ ਤੁਝ ਦੀ ਭੇਟਾ ਲੈ ਕੇ ਆਇਆ, ਮੈਨੂੰ ਹੰਕਾਰ ਆ ਗਿਆ, ਆਪ ਕਿਰਪਾ ਕਰੋ, ਮਾਫ ਕਰ ਦਿਓ ਮੈਨੂੰ, ਮੇਰੀ ਭੁੱਲ ਗਲਤੀ ਮਾਫ ਕਰ ਦਿਓ। ਹੇ ਕਿਰਪਾਲੂ, ਹੇ ਦਿਆਲੂ, ਮਿਹਰ ਕਰੋ। ਰੋ ਰੋ ਕੇ ਅਰਦਾਸਾਂ ਕਰਦਾ ਹੋਇਆ। ਸਾਰੀ ਰਾਤ ਉਹਨੂੰ ਨੀਂਦ ਨਹੀਂ ਆਈ, ਸਾਰੀ ਰਾਤ ਹੀ ਅਰਦਾਸ ਕਰਦਾ ਰਿਹਾ ਕਿ ਮਹਾਰਾਜ ਮੇਰੇ ਨਿਮਾਣੇ ਦੀ ਲਾਜ ਰੱਖ ਲੈਣੀ, ਬੜੀ ਦੂਰੋਂ ਮੈਂ ਆਪ ਦਾ ਨਾਮ ਸੁਣ ਕੇ ਆਇਆ, ਮੇਰਾ ਪਰਿਵਾਰ ਆਪ ਦਾ ਸ਼ਰਧਾਲੂ, ਆਪ ਦਾ ਸੇਵਕ ਹੈ, ਤੇ ਮੇਰੇ ਤੇ ਆਪ ਕਿਰਪਾ ਬਖਸ਼ਿਸ਼ ਰਹਿਮਤ ਕਰੋ, ਮੇਰੀ ਭੇਟਾ ਸਵੀਕਾਰ ਕਰੋ। ਤੇ ਮੈਂ ਗਲਤੀ ਨਾਲ ਜੋ ਲਫ਼ਜ਼ ਬੋਲ ਆਇਆ ਹੰਕਾਰ ਦੇ, ਤੇ ਮੇਰਾ ਹੰਕਾਰ ਨਾ ਵਿਚਾਰੋ ਤੇ ਮੈਨੂੰ ਨਿਮਾਣੇ ਨੂੰ ਮਾਨ ਬਖਸ਼ਿਸ਼ ਕਰੋ। ਦੂਜੇ ਦਿਨ ਡਰਦਾ ਡਰਦਾ ਦਰਬਾਰ 'ਚ ਆਇਆ। ਮਹਾਰਾਜ ਕਿਹਾ ਵੀ ਭਾਈ ਲਾਲ ਸਿੰਘ ਆ ਜਾ ਸਾਹਮਣੇ, ਖੜਾ ਹੋ ਜਾ ਸਾਹਮਣੇ ਢਾਲ ਲੈ ਕੇ। ਹੁਕਮ ਮਹਾਰਾਜ ਦਾ ਹੋਇਆ। ਹੁਣ ਅੰਦਰੋਂ ਅਰਦਾਸਾਂ ਕਰੀ ਜਾਂਦੇ ਕਿ ਮਹਾਰਾਜ ਲਾਜ ਰੱਖ ਲਿਓ ਮੇਰੀ। ਮਹਾਰਾਜ ਵੀ ਕਿਹਾ ਭਾਈ ਆਲਮ ਸਿੰਘ ਬੜਾ ਤੇਜ਼ ਨਿਸ਼ਾਨੇਦਾਰ ਹੈ ਭਾਈ ਆਲਮ ਸਿੰਘ। ਹੁਕਮ ਕੀਤਾ ਲਾ ਨਿਸ਼ਾਨਾ। ਆਲਮ ਸਿੰਘ ਨੇ ਬੰਦੂਕ ਪਕੜੀ, ਸਾਰੀ ਸੰਗਤ ਦੇਖਦੀ ਪਈ ਹੈ ਕੀ ਬਣੇਗਾ ਹੁਣ। ਕੁਝ ਕਹਿਣ ਲੱਗੇ ਨੇ, ਸਾਰੀ ਰਾਤ ਅਰਦਾਸਾਂ ਕਰਦਾ ਰਿਹਾ, ਰੋਂਦਾ ਰਿਹਾ ਸਾਰੀ ਰਾਤ ਵੀ ਗਲਤ ਲਫ਼ਜ਼ ਬੋਲ ਦਿੱਤੇ ਨੇ, ਹੰਕਾਰ ਬੋਲ ਗਿਆ। ਕੁਝ ਕਹਿਣ ਲੱਗੇ ਨਹੀਂ, ਇਹਨੂੰ ਪਤਾ ਲੱਗ ਜਾਊਗਾ। ਭਾਈ ਆਲਮ ਸਿੰਘ ਨੇ ਚਲਾਤੀ ਬੰਦੂਕ, ਪਤਾ ਨਹੀਂ ਲੱਗਾ ਗੋਲੀ ਕਿੱਥੇ ਗਈ। ਐਡਾ ਨਿਸ਼ਾਨੇਬਾਜ਼, ਗੋਲੀ ਇੱਧਰੋਂ ਉੱਧਰੋਂ ਲੰਘ ਗਈ। ਮਹਾਰਾਜ ਕਹਿੰਦੇ ਭਾਈ ਆਲਮ ਸਿੰਘ ਦਾਤੇ ਮੈਂ ਹੁਣ ਦੇਖਦਾ। ਦੂਸਰਾ ਨਿਸ਼ਾਨਾ ਲਾਇਆ, ਉਹ ਵੀ ਗੋਲੀ ਉਹਦੇ ਪਰੋਂ ਲੰਘ ਗਈ। ਤੀਸਰਾ ਨਿਸ਼ਾਨਾ ਲਗਾਤਾ। ਹੁਣ ਆਲਮ ਸਿੰਘ ਬੜਾ ਸਾਵਧਾਨ ਹੋ ਕੇ ਲਗਾਉਂਦਾ ਪਿਆ, ਮੇਰਾ ਨਿਸ਼ਾਨਾ ਬਿਲਕੁਲ ਟਾਰਗੇਟ ਤੇ ਲੱਗਦਾ। ਔਰ ਇਸ ਕਰਕੇ ਆਲਮ ਸਿੰਘ ਦਾ ਨਾਮ ਬੜਾ ਸੀ, ਜਿੱਥੇ ਨਿਸ਼ਾਨਾ ਲੱਗਦਾ ਬਿਲਕੁਲ ਗੋਲੀ ਉੱਥੇ ਜਾਂਦੀ ਸੀ। ਤੀਸਰੀ ਵਾਰ ਉਹਨੇ ਗੋਲੀ ਚਲਾਤੀ ਤਾਂ ਵੀ ਢਾਲ ਦਾ ਪਤਾ ਹੀ ਨਹੀਂ ਢਾਲ ਕਿਹੜੇ ਪਾਸੇ, ਬੰਦੂਕ ਗੋਲੀ ਕਿਹੜੇ ਪਾਸੇ। ਸਾਰੇ ਬੜੇ ਹੈਰਾਨ ਹੋ ਗਏ ਜਿੰਨੇ ਯੋਧੇ ਬੈਠੇ ਸਨ ਵੀ ਆਲਮ ਸਿੰਘ ਦਾ ਨਿਸ਼ਾਨਾ ਤਾਂ ਮੰਨਿਆ ਹੋਇਆ ਹੈ। ਇਸ ਕਰਕੇ ਮਹਾਰਾਜ ਨੇ ਆਲਮ ਸਿੰਘ ਨੂੰ ਬੁਲਾਇਆ ਸੀ ਵੀ ਤੂੰ ਨਿਸ਼ਾਨਾ ਲਗਾ। ਤੇ ਗੋਲੀਆਂ ਸਾਰੀਆਂ, ਤਿੰਨ ਗੋਲੀਆਂ, ਇੱਕ ਵੀ ਨਹੀਂ, ਤਿੰਨੋਂ ਗੋਲੀਆਂ ਦਾ ਪਤਾ ਨਹੀਂ ਲੱਗਾ, ਉਹਰੇ ਪਰੋਂ ਨਿਕਲ ਗਈਆਂ। ਉਹ ਲਾਲ ਸਿੰਘ ਦਾ ਢਾਲ ਲੈ ਕੇ ਖੜਾ ਹੀ ਰਹਿ ਗਿਆ, ਗੋਲੀ ਪਾਸੇ ਤੇ ਵੀ ਕੋਈ ਕਿਨਾਰੇ ਤੇ ਵੀ ਨਹੀਂ ਲੱਗੀ। ਭਾਈ ਲਾਲ ਸਿੰਘ ਸੋਚਦਾ ਪਿਆ ਮਹਾਰਾਜ ਨੇ ਕਿਰਪਾ ਤਾਂ ਕੀਤੀ ਹੈ, ਅਰਦਾਸਾਂ ਦਾ ਅਸਰ ਤਾਂ ਹੋਇਆ। ਮਹਾਰਾਜ ਨੇ ਆਪ ਬੰਦੂਕ ਪਕੜ ਲਈ, ਕਹਿੰਦੇ ਲਿਆ ਸਾਨੂੰ ਦੇ ਫਿਰ। ਮਹਾਰਾਜ ਜਿਉਂ ਬੰਦੂਕ ਸਿੱਧੀ ਕੀਤੀ, ਆ ਕੇ ਦੌੜ ਕੇ ਚਰਨਾਂ ਢਹਿ ਪਿਆ। ਕਹਿੰਦਾ ਮਹਾਰਾਜ ਆਪ ਤਾਂ ਸੁਮੇਰ ਪਰਬਤ ਨੂੰ ਉਡਾ ਦਿਓਗੇ ਗੋਲੀ ਮਾਰ ਕੇ, ਮੈਂ ਕੀ ਚੀਜ਼ ਹਾਂ, ਆਪ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ। ਮੇਰੀ ਢਾਲ ਤੁਹਾਡੇ ਨਿਸ਼ਾਨੇ ਅੱਗੇ ਕੀ ਕਰ ਸਕਦੀ, ਕੁਛ ਨਹੀਂ ਕਰ ਸਕਦੀ। ਆਪ ਦੀ ਸ਼ਕਤੀ ਬੇਅੰਤ ਹੈ, ਆਪ ਤਾਂ ਸੁਮੇਰ ਪਰਬਤ 'ਚ ਗੋਲੀ ਲੰਘਾ ਸਕਦੇ ਹੋ, ਢਾਲ ਕੀ ਹੈ। ਬੜੇ ਬੇਨਤੀਆਂ ਕਰਦਾ ਹੈ, ਉਸਤਤ ਕਰਦਾ ਹੈ ਮਹਾਰਾਜ ਜੀ। ਸਾਰੇ ਹੈਰਾਨ ਨੇ ਵੀ ਭਾਈ ਆਲਮ ਸਿੰਘ ਦਾ ਨਿਸ਼ਾਨਾ ਕਿਉਂ ਨਹੀਂ ਲੱਗਾ। ਸੰਗਤ ਵਿੱਚ ਤਰ੍ਹਾਂ ਤਰ੍ਹਾਂ ਦੀ ਚਰਚਾ ਹੋ ਰਹੀ ਵੀ ਕੀ ਹੋ ਗਿਆ ਆਲਮ ਸਿੰਘ ਨੂੰ, ਕੀ ਹੋ ਗਿਆ ਅੱਜ, ਵੀ ਤਿੰਨ ਵਾਰੀ ਗੋਲੀ ਚਲਾਈ ਇੱਕ ਵੀ ਨਾ ਲੱਗੀ।
ਪੁੱਛਣ ਲੱਗੇ, ਮਹਾਰਾਜ, ਆਲਮ ਸਿੰਘ ਦਾ ਨਿਸ਼ਾਨਾ ਤਾਂ ਅਮੋਘ ਹੈ, ਇਹ ਕੀ ਗੱਲ ਹੋ ਗਈ? ਮਹਾਰਾਜ ਸੰਗਤ ਦਾ ਭਰਮ ਦੂਰ ਕਰਨ ਕਹਿਣ ਲੱਗੇ, ਭਾਈ ਲਾਲ ਸਿੰਘ ਨੇ ਅਰਦਾਸ ਕਰ ਦਿੱਤੀ ਤੇ ਹਵਲ ਦਾ ਪ੍ਰਸ਼ਾਦ ਕਰਾ ਕੇ ਨੇ ਅਰਦਾਸ ਕੀਤੀ ਸਾਰੇ ਨੌ ਗੁਰੂਆਂ ਦੀ, ਦਸਵੇਂ ਗੁਰੂ ਨੂੰ ਸਾਖਸ਼ਾਤ ਸਮਝ ਕੇ, ਹੇ ਮਹਾਰਾਜ, ਕਿਰਪਾ ਕਰਨੀ, ਬਖਸ਼ਿਸ਼ ਰਹਿਮਤ ਕਰਨੀ, ਬੜੀ ਵੱਡੀ ਗਲਤੀ ਭੁੱਲ ਹੋ ਗਈ ਹੈ। ਇਹ ਮਹਾਰਾਜ ਨੂੰ ਕਹਿ ਨਿਸ਼ਾਨਾ ਲਗਾ ਕੇ ਦੇਖ ਲਓ ਭਾਵੇਂ, ਤੇ ਮੈਂ ਨਿਮਾਣਾ ਜਿਹਾ ਦਰਬਾਰ 'ਚ ਆਇਆ, ਮੇਰੀ ਲਾਜ ਰੱਖ ਲਓ। ਬਾਰ ਬਾਰ ਇਹਨੇ ਬੇਨਤੀ ਕੀਤੀ ਤੇ ਮਹਾਰਾਜ ਨੇ ਪ੍ਰਵਾਨ ਕਰ ਲਈ। ਇਸ ਕਰਕੇ ਭਾਈ ਆਲਮ ਸਿੰਘ ਦਾ ਨਿਸ਼ਾਨਾ ਚੁੱਕ ਗਿਆ। ਅਰਦਾਸ ਦਾ ਇੰਨਾ ਅਸਰ ਹੁੰਦਾ ਔਰ ਇਹਦਾ ਹੰਕਾਰ ਵੀ ਦੂਰ ਕਰਤਾ ਮਹਾਰਾਜ ਨੇ। ਐਸੇ ਕਿਰਪਾਲੂ ਦਿਆਲੂ ਦਸਵੇਂ ਪਾਤਸ਼ਾਹ। ਤੇ ਮਹਾਰਾਜ ਫਰਮਾਉਂਦੇ, ਹਰ ਹੰਕਾਰੀਆਂ ਮਾਰ ਨਿਮਾਏ। ਹੰਕਾਰੀਆਂ ਦਾ ਮਾਣ ਜਿਹੜਾ ਉਹ ਮਾਣ ਗਰਭ ਜਿਹੜਾ ਗਲਾ ਦਿੰਦੇ ਨੇ ਮਹਾਰਾਜ, ਖਤਮ ਕਰ ਦਿੰਦੇ ਨੇ। ਹਰ ਹੰਕਾਰੀਆ ਮਾਰ ਨਿਮਾਏ, ਮਨਮੁਖ ਮੂੜ ਸਾਧਿਆ। ਜਿਹੜੇ ਮਨਮੁਖ ਨੇ ਉਹਨਾਂ ਨੂੰ, ਮੂਰਖਾਂ ਨੂੰ ਮਹਾਰਾਜ ਸਾਧ ਕੇ ਰੱਖ ਦਿੰਦੇ ਨੇ, ਠੀਕ ਕਰਕੇ ਰੱਖ ਦਿੰਦੇ ਨੇ। ਸ਼ਲੋਕ ਮਹੱਲਾ ਤੀਜਾ। ਮਨੁਖ ਮੈਲੀ ਕਾਮਣੀ ਕੁਲਖਣੀ ਕੁਨਾਰ। ਹਾਲ ਦੱਸਨੇ ਜੀਵ ਰੂਪ ਇਸਤਰੀ ਹੈ, ਪਤੀ ਪਰਮਾਤਮਾ ਹੈ। ਇਹ ਮਨਮੁਖ ਬੰਦਾ ਕੈਸਾ ਹੈ? ਮੈਲਾ ਦਿਲ ਦਾ। ਇਹ ਐਸੀ ਇਸਤਰੀ ਹੈ, ਜੀਵ ਰੂਪ ਇਸਤਰੀ ਕੁਲਖਣੀ ਹੈ, ਆਪਣੀ ਕੁਲ ਦਾ ਖੈ ਕਰਨ ਵਾਲੀ, ਕੁਨਾਰ ਹੈ। ਕੋਈ ਇਸਤਰੀਆਂ ਵਾਲੀ ਸ਼ੀਲ ਵਾਲੀ ਗੱਲ ਹੀ ਕੋਈ ਨਹੀਂ ਇਸ ਵਿੱਚ। ਫਿਰ ਛੋੜਿਆ ਘਰ ਆਪਣਾ, ਆਪਣਾ ਪਤੀ ਵੀ ਛੱਡਦਾ, ਘਰ ਵੀ ਛੱਡਦਾ। ਪਰ ਪੁਰਖੇ ਨਾਲ ਪਿਆਰ, ਦੂਸਰੇ ਪੁਰਸ਼ਾਂ ਨਾਲ ਪਿਆਰ ਰੱਖਿਆ, ਯਾਨੀ ਪਰਮੇਸ਼ਰ ਨਾਲ ਪਿਆਰ ਨਹੀਂ ਪਾਇਆ, ਹੋਰ ਭੂਤਾਂ ਪ੍ਰੇਤਾਂ ਨਾਲ ਪਿਆਰ ਬਣਾ ਕੇ ਬੈਠੇ ਨੇ, ਮੜੀਆਂ ਮਸਾਣੀਆਂ ਨਾਲ। ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਕਦੀ ਤ੍ਰਿਸ਼ਨਾ ਇਹਦੀ ਖਤਮ ਨਹੀਂ ਹੁੰਦੀ। ਹੁਣ ਸੜਦੇ ਪਈ ਹੈ ਜੀਵ ਰੂਪ ਇਸਤਰੀ, ਸੜਦੀ ਹੋਈ ਪੁਕਾਰ ਕਰਦੀ, ਇਹ ਮਹਾਰਾਜ ਬਚਾਓ। ਹੁਣ ਤ੍ਰਿਸ਼ਨਾ ਤਾਂ ਉਹਦੀ ਬੁਝੀ ਨਹੀਂ ਕਦੀ, ਹੁਣ ਜਲਦਾ ਪਿਆ ਸਰੀਰ ਤੇ ਪੁਕਾਰ ਕਰਦਾ। ਨਾਨਕ ਬਿਨ ਨਾਮੇ ਕਰੂਪ ਕੁਸੋਹਣੀ, ਪਰਹਰਿ ਛੋਡੀ ਪਤਾਲ। ਮਹਾਰਾਜ ਫਰਮਾਨ ਕਹਿੰਦੇ, ਬਿਨ ਨਾਮੇ ਕਰੂਪ, ਨਾਮ ਜਪੇ ਤੋਂ ਬਿਨਾਂ ਇਹਦਾ ਰੂਪ ਕੈਸਾ ਕਰੂਪ ਹੈ, ਕੁਸੋਹਣੀ, ਜਰਾ ਵੀ ਸੁੰਦਰ ਨਹੀਂ। ਪਰਹਰਿ ਛੋਡੀ ਪਤਾਲ, ਇਸ ਕਰੇ ਪਤੀ ਨੇ ਛੱਡ ਹੀ ਦਿੱਤੀ, ਪਤੀ ਨੇ ਰੱਖਿਆ ਨਹੀਂ ਆਪਣੇ ਨਾਲ, ਘਰੋਂ ਹੀ ਬਾਹਰ ਕੱਢਦੀ ਹੈ। ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ, ਜਿਹੜੇ ਸ਼ਬਦ ਨਾਲ ਲੱਗੇ ਹੋਏ ਨੇ, ਪਰਮੇਸ਼ਰ ਦੇ ਨਾਮ ਨਾਲ ਲੱਗੇ ਨੇ, ਉਹ ਸੁਹਾਗਣੀ ਇਸਤਰੀਆਂ ਹੁੰਦੀਆਂ ਨੇ। ਸਤਿਗੁਰ ਕੇ ਪਾਏ ਪਿਆਰ, ਸਤਿਗੁਰਾਂ ਦੇ ਨਾਲ ਉਹਨਾਂ ਦਾ ਪਿਆਰ ਹੁੰਦਾ।
ਸ਼ਰਧਾ ਵਾਲਾ ਪਿਆਰ ਰੱਖਦੇ ਨੇ। ਸਦਾ ਰਾਵੇ ਪਿਰ ਆਪਣਾ ਸੱਚੇ ਪ੍ਰੇਮ ਪਿਆਰ। ਉਹ ਸਦਾ ਪਤੀ ਦਾ ਆਨੰਦ ਪ੍ਰਾਪਤ ਕਰਦੀਆਂ ਨੇ। ਸੱਚੇ ਪ੍ਰੇਮ ਪਿਆਰ, ਸੱਚੇ ਪ੍ਰਭੂ ਨਾਲ ਉਹਨਾਂ ਦਾ ਪਿਆਰ ਲੱਗਾ ਹੋਇਆ, ਜਿਸ ਕਰਕੇ ਪਤੀ ਪਰਮਾਤਮਾ ਦਾ ਪਿਆਰ ਹਮੇਸ਼ਾ ਪ੍ਰਾਪਤ ਕਰਦੇ ਨੇ। ਅਸ ਵਾਲੇ ਸੁੰਦਰੀ ਸ਼ੋਭਾਵੰਤੀ ਨਾਰ। ਬੜੀਆਂ ਸੁਭਾਗਸ਼ਾਲੀ ਇਸਤਰੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪਤੀ ਦੀ ਕਿਰਪਾ ਹੁੰਦੀ ਹੈ। ਅਸ ਵਾਲੇ ਬੜੇ ਉਹਨਾਂ ਨੂੰ ਸ਼ਲਾਘਾ ਉਹਨਾਂ ਦੀ ਕਰਦੇ ਨੇ ਸਾਰੇ। ਐਸੀ ਸੁੰਦਰ ਰੂਪ ਵਾਲੀ ਹੈ ਸ਼ੋਭਾਵੰਤੀ ਨਾਰ। ਉਹ ਹਰ ਜਗ੍ਹਾ ਦੀ ਸ਼ੋਭਾ ਹੁੰਦੀ ਹੈ। ਐਸੀ ਨਾਰ, ਐਸੀ ਇਸਤਰੀ ਹੈ ਜੀਵ ਰੂਪ ਇਸਤਰੀ, ਜਿਹੜਾ ਪਰਮਾਤਮਾ ਦਾ ਨਾਮ ਜਪਦੇ ਨੇ, ਹਰ ਜਗ੍ਹਾ ਉਹਨਾਂ ਦੀ ਸ਼ੋਭਾ ਹੁੰਦੀ ਹੈ। ਨਾਨਕ ਨਾਮ ਸੁਹਾਗਣੀ ਮੇਲੀ ਮੇਲਣਹਾਰ। ਕਹਿੰਦੇ ਉਹ ਸੁਹਾਗਣੀ ਇਸਤਰੀਆਂ ਨੇ ਜਿਹਨੂੰ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ। ਉਹ ਬੜਿਆਂ ਭਾਗਾਂ ਵਾਲੀ ਇਸਤਰੀ ਹੈ ਜੀਵ ਰੂਪ ਇਸਤਰੀ, ਜਿਹਨੂੰ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ। ਪੌੜੀ। ਹਰ ਤੇਰੀ ਸਭ ਕਰੇ ਉਸਤਤ। ਇਹ ਮਹਾਰਾਜ ਸਾਰੇ ਤੇਰੀ ਉਸਤਤ ਕਰਦੇ ਨੇ। ਜਿਨ ਫਾਥੇ ਕਾਢਿਆ, ਜਿਹੜੇ ਫਸੇ ਸਨ ਕਿੱਥੇ ਮਾਇਆ ਦੇ ਮੋਹ ਦੇ ਵਿੱਚ, ਕਾਮ ਕ੍ਰੋਧ ਮੋਹ ਲੋਭ ਹੰਕਾਰ ਦੇ ਵਿੱਚ, ਇਹ ਮਹਾਰਾਜ ਆਪਨੇ ਕਿਰਪਾ ਕਰਕੇ ਉਹਨਾਂ ਨੂੰ ਕੱਢ ਲਿਆ। ਉਹ ਸਾਰੇ ਮਹਾਰਾਜ ਤੁਹਾਡੀ ਉਸਤਤ ਕਰਦੇ ਨੇ, ਸਿਫਤ ਸ਼ਲਾਘਾ ਕਰਦੇ ਨੇ। ਆਪ ਨੇ ਉਹਨਾਂ ਨੂੰ ਉਸ ਕਾਮ ਕ੍ਰੋਧ ਵਿਸ਼ੇ ਵਿਕਾਰਾਂ ਚੋਂ ਕੱਢ ਲਿਆ। ਹਰ ਤੁਧਨੋ ਕਰੇ ਸਭ ਨਮਸਕਾਰ ਜਿਨ ਪਾਪੇ ਤੇ ਰਾਖਿਆ। ਉਹ ਸਾਰੇ ਮਹਾਰਾਜ ਆਪ ਨੂੰ ਨਮਸਕਾਰਾਂ ਕਰਦੇ ਨੇ ਜਿਨ੍ਹਾਂ ਨੂੰ ਤੁਸੀਂ ਪਾਪ ਕਰਨ ਤੋਂ ਬਚਾ ਲਿਆ। ਉਹ ਪਾਪ ਦੀ ਗ੍ਰਸਤ ਸਨ, ਡੁੱਬਦੇ ਸਨ, ਲੇਕਿਨ ਉਹਨਾਂ ਅਰਦਾਸ ਬੇਨਤੀ ਕੀਤੀ ਔਰ ਆਪ ਨੇ ਕਿਰਪਾ ਕਰਕੇ ਉਹਨਾਂ ਨੂੰ ਬਚਾ ਲਿਆ। ਉਹ ਆਪ ਨੂੰ ਨਮਸਕਾਰਾਂ ਕਰਦੇ ਨੇ। ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਤੂੰ ਹੂੰ ਡਾਢੀ ਹੂੰ ਤੂੰ ਡਾਢਿਆ। ਇਹ ਮਹਾਰਾਜ ਨਿਮਾਣਿਆਂ ਨੂੰ ਆਪ ਮਾਣ ਦੇਣ ਵਾਲੇ ਹੋ ਤੇ ਡਾਢਿਆਂ ਦੇ ਉੱਪਰ ਤੁਸੀਂ ਡਾਢੇ ਹੋ। ਜੇ ਡਾਢਾ ਹੋ ਕੇ ਮਿਲੇ ਉਸਨੂੰ ਹੋਰ ਡਾਢਾ ਹੋ ਕੇ ਆਪ ਮਿਲਦੇ ਹੋ। ਹਰ ਹੰਕਾਰੀਆਂ ਮਾਰ ਨਿਵਾਏ ਮਨਮੁਖ ਮੂੜ ਸਾਧਿਆ। ਹੰਕਾਰੀਆਂ ਦਾ ਮਨ ਮੰਦਰ ਮਰਦਨ ਕਰ ਦਿੰਦੇ ਆ, ਉਹਨਾਂ ਦਾ ਹੰਕਾਰ ਨਾਸ਼ ਕਰਕੇ ਨਿਵਾ ਦਿੰਦੇ ਆ ਆਪ ਉਹਨਾਂ ਨੂੰ। ਮਨਮੁਖ ਮੂੜ ਸਾਧਿਆ, ਬੜੇ ਬੜੇ ਮਨਮੁਖ ਜਿਹੜੇ ਆਉਂਦੇ ਨੇ, ਮੂਰਖ ਆਉਂਦੇ ਨੇ, ਉਹਨਾਂ ਨੂੰ ਵੀ ਆਪ ਸੁਧਾਰ ਦਿੰਦੇ ਆ। ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ। ਜਿਹੜੇ ਭਗਤ ਆਪ ਦੇ ਚਰਨਾਂ ਦੇ ਸੇਵਕ ਨੇ, ਉਹਨਾਂ ਨੂੰ ਆਪ ਵਡਿਆਈਆਂ ਦਿੰਦੇ ਹੋ। ਗਰੀਬ ਅਨਾਥਿਆਂ, ਜਿਹੜੇ ਗਰੀਬ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ, ਉਹਨਾਂ ਦੇ ਆਪ ਨਾਥ ਹੋ, ਉਹਨਾਂ ਦੇ ਸੁਆਮੀ, ਉਹਨਾਂ ਦੇ ਠਾਕੁਰ ਹੋ ਆਪ।
ਇਸ ਕਰਕੇ ਮਹਾਰਾਜ ਦੱਸਦੇ ਨੇ, ਜਿਹੜੇ ਪਰਮੇਸ਼ਰ ਨੂੰ ਯਾਦ ਕਰਦੇ ਨੇ ਉਹ ਹੀ ਸੁਹਾਗਣੀਆਂ ਇਸਤਰੀਆਂ ਹੁੰਦੀਆਂ ਨੇ। ਜਿਹੜੇ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ ਉਹਨਾਂ ਨੂੰ ਦੁਹਾਗਣਾ ਇਸ ਤਰ੍ਹਾਂ ਕਿਹਾ ਜਾਂਦਾ, ਛੁੱਟੜ ਇਸਤਰੀਆਂ ਹੁੰਦੀਆਂ ਨੇ, ਜਿਹਨਾਂ ਕਾਰੋਬਾਰ ਨਹੀਂ ਹੁੰਦਾ, ਕੋਈ ਇੱਜ਼ਤ ਮਾਨ ਨਹੀਂ ਹੁੰਦਾ। ਇਸ ਕਰਕੇ ਪਰਮੇਸ਼ਰ ਨਾਲ ਲੱਗੇ ਹੋਏ ਜਿਹੜੇ ਨੇ ਉਹੀ ਜੀਵ ਜਿਹੜੇ ਨੇ ਸੰਸਾਰ 'ਚ ਆਏ ਸਫਲੇ ਹੁੰਦੇ ਨੇ, ਮਾਨ ਪ੍ਰਾਪਤ ਕਰਦੇ ਨੇ।